ਹਾਂਜੀ ਦਾ ਉਹ ਆਈਡੀ ਲਾ ਲਾ ਆਈਡੀ ਲਾ ਲਾ ਉਹ ਤੁਹਾਡੀ ਆਈਡੀ ਲਾਣਾ ਹੈ ਤੁਹਾਡੀ ਆਈਡੀ ਲਾਣਾ ਹੈ ਉਹ ਤੁਹਾਡੀ ਆਈਡੀ ਲਾਣਾ ਉਹ ਲਾ ਫੜਦੇ ਸੋ ਲੈ ਮੈਨੂੰ ਫੜਾ ਦੇ ਮੈਨੂੰ ਫੜਾ ਦੇ ਹਾਂਜੀ ਬੜਨ ਸਾਹਿਬ ਸਿੰਘ ਸਾਹਿਬ ਅੱਜ ਜਿਹੜਾ ਵਾਪਕ ਥਾਵਾ ਤੇ ਜਾ ਕੇ ਵੀ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੇ ਮੁੱਦਿਆਂ ਬਾਰੇ ਦੇਖੋ ਜੀ ਮੈਂ ਅੱਜ ਪਿੰਡ ਭਾਈ ਬਖਤੌਰ ਜਿਹੜਾ ਹਲਕਾ ਮੋੜ ਚਾ ਉੱਥੇ ਜਾ ਕੇ ਆਇਆ ਹਾਂ ਜਿਸ ਨੌਜਵਾਨ ਸਾਥੀ ਨੇ ਥੋੜੇ ਦਿਨ ਪਹਿਲਾਂ 2 ਦਿਨ ਪਹਿਲਾਂ ਪਿੰਡ ਦੇ ਅੰਦਰ ਲਿਖਿਆ ਸੀ ਕਿ ਸਾਡਾ ਪਿੰਡ ਵਕਾਊ ਹੈ ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ ਉਹਨੇ ਫਿਰ ਆਪਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਵਪਾਰ ਉਹ ਪੂਰੇ ਜੋਰਾ ਸ਼ੋਰਾ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ ਹੈ ਕਹਿੰਦਾ ਸਾਡੀ ਕਮੇਟੀ ਨੇ ਜਿਹਦੇ ਵਿੱਚ ਫੌਜੀ ਸਾਹਿਬ ਜਿਨ੍ਹਾਂ ਨੂੰ ਮੈਂ ਮਿਲਣਾ ਹੈ ਇਹ ਵੀ ਤੇ ਨਾਲ ਉਹ ਲੜਕਾ ਵੀ ਉਸ ਕਮੇਟੀ 'ਚ ਸ਼ਾਮਲ ਹੈ ਲੇਕਿਨ ਇਹ ਬਹੁਤ ਐਕਟਿਵ ਮੈਂਬਰ ਹੈ ਜਿਹੜੇ ਸੂਬੇਦਾਰ ਜਿੰਦਾਂ ਦੀਆਂ ਲੱਤਾਂ ਤੋੜੀਆਂ ਕਹਿੰਦੇ ਅਸੀਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ 2 ਮਹੀਨੇ ਪਹਿਲਾਂ ਲੇਕਿਨ ਪੁਲਿਸ ਨੇ ਕੋਈ ਉੱਤਤਾ ਨਹੀਂ ਕੀਤਾ ਤੇ ਹੋਇਆ ਕੀ ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜਦੇ ਸੀ ਤੇ ਫੌਜੀ ਸਾਹਿਬ ਦੀਆਂ ਘਰ ਆ ਕੇ ਕਿਸ ਪ੍ਰਕਾਰ ਲੱਤਾਂ ਤੋੜਤੀਆਂ ਡੈਮੇਜ ਕਰਤੀਆਂ ਐਸਐਚਓ ਕਹਿੰਦਾ ਉਲਟਾ ਮੈਨੂੰ ਦਬਕੇ ਮਾਰ ਰਿਹਾ ਹੈ ਕਿ ਤੂੰ মিডিਆ ਦੇ ਸਾਹਮਣੇ ਕਿਉਂ ਗਿਆ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਡਰਾ ਰੱਖਿਆ ਪਿੰਡਾਂ ਦੇ ਲੋਕ ਵੀ মিডিਆ ਦੇ ਵਿੱਚ ਕੋਈ ਨਹੀਂ ਜਾਏਗਾ ਅੱਜ ਵੀ ਕਹਿੰਦੇ ਯੂਟਿਊਬਰਾਂ ਦੇ ਖਿਲਾਫ ਡੀਜੀਪੀ ਨੇ ਮੀਟਿੰਗ ਬੁਲਾਈ ਹੈ ਤਾਂ ਜੋ ਨਸ਼ਜੋਧ ਨਸ਼ੇ ਵਿਰੋਧ ਦੀ ਪੋਲ ਨਾ ਖੁੱਲ ਸਕੇ ਨਸ਼ਾ ਉਹ ਨਹੀਂ ਹੈ ਉਹਦੋਂ ਵੀ ਵੱਧ ਗਿਆ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਹੈ ਜਾਣਬੁੱਝ ਕੇ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰਦਾ ਹੈ ਉਹਰੇ ਤੇ ਪੁਲਿਸ ਕਾਰਵਾਈ ਕਰਦੀ ਹੈ ਮੈਂ ਐਸਐਸਪੀ ਮੈਡਮ ਨਾਲ ਗੱਲ ਕੀਤੀ ਹੈ ਕਿਲੇ ਅਸੀਂ ਲਾਈਨ ਹਾਜ਼ਰ ਕਰਤਾ ਹੈ ਐਸਐਚਓ ਸਰ ਚ ਨੂੰ ਡਿਸਮਿਸ ਕਰੋ ਲਾਈਨ ਹਾਜ਼ਰ ਦਾ ਕੀ ਮਤਲਬ ਹੋਇਆ ਜਿਹੜੇ ਐਸਐਚਓ ਨਸ਼ਾ ਵੇਚ ਰਿਹਾ ਤੇ ਉਹਨਾਂ ਤੇ ਪੜਦਾ ਪਾਰੇ ਉਹਨਾਂ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਹੜੇ ਫੌਜੀ ਸਾਹਿਬ ਵਿਚਾਰੇ ਜਿਨ੍ਹਾਂ ਨੇ ਲੱਤਾਂ ਘਵਾਲੀਆਂ ਕਿਉਂਕਿ ਇੱਥੋਂ ਸੁਨੇਹਾ ਜਾਣਾ ਹੈ ਕਿ ਭਾਈ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰੇਗਾ ਉਹ ਰੀਆ ਲੱਤਾਂ ਤੋੜ ਦਿੱਤੀਆਂ ਜਾਣੀਆਂ ਸੋ ਉਹਨਾਂ ਦੇ ਸਖਤ ਕਾਰਵਾਈ ਹੋਵੇ ਬੰਦਾ ਇੱਕ ਫੜਿਆ ਨਹੀਂ ਇਹਨਾਂ ਦੇ ਪਰਿਵਾਰ ਨੂੰ ਕੋਈ ਨੌਕਰੀ ਦੇਵੇ ਸਰਕਾਰ ਤੇ ਸਰਕਾਰ ਤੇ ਐਸਐਸਪੀ ਆ ਕੇ ਇੱਥੇ ਮਾਫੀ ਮੰਗਣ ਜੋ ਹੋਇਆ ਪਿੰਡ ਚ ਜਾ ਕੇ ਪਿੰਡੇ ਦੀ ਸਾਥ ਚ ਜਾ ਕੇ ਮਾਫੀ ਮੰਗਣ ਅੱਜ ਜੁ ਮੈਂ ਫੌਜੀ ਸਾਹਿਬ ਦਾ ਪਤਾ ਲੈਣ ਆਇਆ ਹਾਂ ਔਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਜੋ ਅਗਲੀ ਰਣਨੀਤੀ ਹੋਏਗੀ ਉਹ ਤੁਹਾਨੂੰ ਦੱਸਾਂਗੇ ਇਹ ਲੜਾਈ ਅਸੀਂ ਲੜਾਂਗੇ ਪੰਜਾਬ ਦੇ ਵਿੱਚ ਨਸ਼ਾ ਮੈਂ ਕਹਿੰਦਾ ਇਹ ਬੰਦ ਨਹੀਂ ਹੋਇਆ ਨਾ ਇਹ ਹੋ ਸਕਦਾ ਮੋੜਮੱਟੀ ਤੇ ਤੁਸੀਂ ਜਾ ਕੇ ਮੜਮ ਮੋੜਮੱਟੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੋਰ ਇੱਕ ਡੈਰਿਸ ਕੋਇਲ ਦਾ ਮੁੱਦਾ ਸੀਗਾ ਜਿਹੜੀ ਲੜਕੀ ਸੀ ਉਹਦੇ ਕਤਲ ਹੋਇਆ ਸੀ ਤੁਹਾਡੀ ਪਾਰਟੀ ਦਾ ਮਨਿੰਦਰ ਸਿੰਘ ਸਿੱਖ ਉੱਥੇ ਗਵਾਹੀ ਕਰ ਰਹੇ ਸੀਗੇ ਮੈਂ ਤਾਂ ਇਹ ਇਥੋਂ ਦਾ ਕੇਸ ਥੋੜੀ ਹੈ ਇਹ ਤਾਂ ਮੈਂ ਅਜੇ ਗੋਨਿਆਣੇ ਵੀ ਜਾਣਾ ਜਿੱਥੇ ਕਰੰਟ ਲਾ ਲਾ ਕੇ ਬੰਦੇ ਨੂੰ ਮਾਰਤਾ ਇਨਾਂ ਦੀ ਪੁਲਿਸ ਨੇ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਮੈਂ ਉੱਥੇ ਵੀ ਜਾਣਾ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਵਿਏ ਇਹ ਪੁਲਿਸ ਸਟੇਟ ਬਣ ਗਈ ਹੈ ਮੈਂ ਇਸੇ ਕਰਕੇ ਕਹਿ ਰਿਹਾ ਪੁਲਿਸ ਸਟੇਟ ਬਣ ਗਈ ਹੈ ਮੈਂ ਇਹ ਕਹਿ ਰਿਹਾ ਕਿ ਅਗਰ ਸਰਕਾਰ ਆਉਂਦੀ ਹੈ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਨ ਦੀ ਲੋੜ ਹੈ ਕਾਨੂੰਨ ਦੇ ਅੰਦਰ ਇਹਨਾਂ ਦੀਆਂ ਜਿਹੜੀਆਂ ਤਾਕਤਾਂ ਘਟਾਉਣ ਦੀ ਲੋੜ ਹੈ ਔਰ ਜਿਹੜੇ ਝੂਠੇ ਪੁਲਿਸ ਵਾਲੇ ਆ ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਕਰਦੇ ਆ ਕਮਿਸ਼ਨ ਬਠਾ ਕੇ ਉਹ ਝੂਠੇ ਪਰਚੇ ਕੈਨਸਲ ਕਰਕੇ ਉਲਟਾ ਉਸੇ ਪੁਲਿਸ ਵਾਲੇ ਤੇ ਪਰਚਾ ਦਰਜ ਕਰਨਾ ਹੈ ਜਿਨੇ ਉਹਨਾਂ ਦੇ ਖਿਲਾਫ ਨਜਾਇਜ਼ ਪਰਚਾ ਕੀਤਾ 7-7 ਮਹੀਨੇ ਸਾਲ-ਸਾਲ ਲੋਕ ਜੇਲ੍ਹ ਲਾਏ ਆਉਂਦੇ ਆ ਬੁੜਕੇ ਜੱਜ ਬਰੀ ਕਰ ਦਿੰਦਾ ਜੇ ਮਕਦਮਾ ਝੂਠਾ ਹੋਇਆ ਜੱਜ ਨੇ ਬਰੀ ਕਰਤਾ ਤਾਂ ਪੁਲਿਸ ਉਹ ਜਿਹੜਾ ਮਕਦਮਾ ਹੈ ਉਸ ਪੁਲਿਸ ਮੁਲਾਜ਼ਮ ਤੇ ਦਰਜ ਹੋ ਜਾਣਾ ਚਾਹੀਦਾ ਤਾਂ ਜੋ ਔਰ ਉਹਦੀ ਤੜਖਾ ਘੱਟ ਲੈਣੀ ਚਾਹੀਦੀ ਹੈ ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਹੈ ਇਹ ਪੁਲਿਸ ਰਿਫਾਰਮਸ ਸਰਕਾਰ ਹੋਂਟੇ ਲੈ ਕੇ ਆਵਾਂਗੇ ਤਾਂ ਜੋ ਜਿਹੜੀ ਪੁਲਿਸ ਸਟੇਟ ਬਣਦੀ ਜਾਂਦੀ ਹੈ ਇਹ ਅੱਜ ਸਾਡਾ ਪੰਜਾਬ ਪੁਲਿਸ ਸਟੇਟ ਬਣ ਗਿਆ ਹੈ